ਇੱਕ ਦਲਜੀਤ ਸਿੰਘ ਕੈਨੇਡਾ ਤੋਂ
ਹਾਂਜੀ।
ਮੇਰੇ ਭਰਾ ਨੂੰ ਨਾਲ ਲੈ ਕੇ ਆਇਆ, ਬਾਬਾ ਜੀ ਕੋਲ ਆਏ। ਕਹਿੰਦੇ ਬਾਬਾ ਜੀ ਨੂੰ ਮੱਥਾ ਟੇਕਣਾ। ਉਹਨੇ ਕਹਿੰਦੇ ਪੰਜ ਲੱਖ ਰੁਪਇਆ ਬ- ਬਾਬਾ ਜੀ ਨੂੰ ਚੜ੍ਹਾਤਾ ਇਹ। ਉਹਨੇ ਮੈਨੂੰ ਦੱਸਿਆ, ਆਸਟ੍ਰੇਲੀਆ ਤੋਂ ਫੋਨ ਆਇਆ।
ਹਾਂਜੀ। ਹਾਂਜੀ।
ਕਹਿੰਦੇ ਬਾਬਾ ਜੀ ਇੱਕਦਮ ਕਹਿੰਦੇ ਆ, ਕਹਿੰਦੇ ਐ ਆਪਣੀ ਭਾਈ ਮਾਇਆ ਚੱਕ ਲਈ, ਸਾਨੂੰ ਤੇਰੀ ਮਾਇਆ ਦੀ ਲੋੜ ਹੈਗੀ। ਉਹ ਕ- ਕਹਿੰਦੇ ਬਾਬਾ ਜੀ ਉਹ ਕਹਿੰਦੇ ਤੈਨੂੰ ਪਤਾ ਨੀ ਤੂੰ ਕਿੱਥੋਂ ਲਿਆਇਆ ਇਹ? ਉਹ ਬੰਦੇ ਨੇ ਜਦੇ ਚੱਕ ਲਈ ਮਾਇਆ। ਉਹ ਕਹਿੰਦਾ ਗੱਡੀ 'ਚ ਬੈਠ ਕੇ ਮੇਰੇ ਭਰਾ ਨੂੰ ਕਹਿਣ ਲੱਗਿਆ ਵੀ ਇਹ ਤਾਂ ਰੱਬ ਰੂਪ ਹੈ। ਉਹ ਕਹਿੰਦੇ ਆਹ ਕਿਆ, ਇਹ ਕਿੱਦਾਂ ਇਹ ਹੈ? ਕਹਿੰਦਾ ਮੈਂ ਨਾ ਕੈਨੇਡਾ ਦੇ ਵਿੱਚ ਜਿਹੜੇ ਮੇਰੇ ਕੋਲ ਮੁੰਡੇ ਕੈਸ਼ ਤੇ ਕ- ਜਿਹੜੇ ਕੰਮ ਕਰਦੇ ਸੀ, ਕਹਿੰਦੇ ਜਿੰਨੇ ਡਾਲਰਾਂ ਤੇ ਮੈਂ ਉਹਨਾਂ ਤੋਂ ਸਾਈਨ ਕਰਾਂਦਾ ਸੀ ਨਾ, ਉਹ ਤੋਂ ਅੱਧੇ ਦਿੰਦਾ ਸੀ।
ਹਾਂਜੀ। ਹੂੰ।
ਵੀ ਜੇ ਕਿਸੇ ਤੋਂ ਵੀਹ ਡਾਲਰ ਪਰ ਘੰਟੇ ਦੇਣੇ ਹੈ, ਸਾਈਨ ਤਾਂ ਵੀਹ ਡਾਲਰ ਤੇ ਕਰਾਣੇ, ਦੇਣੇ ਨੂੰ ਦਸ।
ਹਾਂਜੀ। ਜੀ।
ਕਹਿੰਦੇ ਬਾਬਾ ਜੀ ਨੇ ਵੀ ਕਹਿ ਤਿਆ, ਜਿਨ੍ਹਾਂ ਦੀ ਮਾਇਆ ਉਹਨਾਂ ਨੂੰ ਦੇ, ਕਹਿੰਦੇ ਇਹ।
ਹੂੰ।
ਹਾਂ ਵੀ ਇਹ ਸਾਨੂੰ ਚੜਾਉਣੀ ਹੈ ਇਹ। ਇਸੇ ਤਰ੍ਹਾਂ ਨਾ ਮੈਨੂੰ ਬਾਪੂ ਜੀ ਕਾਲੇ ਵਾਲਾ ਨੇ ਇੱਕ ਬਚਨ ਦੱਸਿਆ।